ਮੈਂ ਤੇਰੇ ਤੇ ਫਿਦਾ ਹੋ ਗਿਆ, ਤੂੰ ਐਡੀ ਸੋਹਣੀ ਐ, ਮੈਂ ਤੇਰੇ ਤੇ ਫਿਦਾ ਹੋ ਗਿਆ। ਉਹ ਆਂਹਦੀ, ਫਿਰ ਮੈਂ ਤਾਂ ਕਿੱਡੀ ਕੁ ਸੋਹਣੀ ਆ, ਮਗਰ ਨਿਗਾਹ ਮਾਰ ਕੇ ਵੇਖ, ਮੇਰੀ ਭੈਣ ਅਸਮਾਨੋਂ ਉਤਰੀ ਪਰੀ ਐ। ਉਹਨੇ ਜਦੋਂ ਪਿੱਛਾ ਭੌਂ ਕੇ ਪਿੱਛੇ ਝਾਕਿਆ ਤੇ ਕੁੜੀ ਨੇ ਵੱਟ ਕੇ ਚਪੇੜ ਮਾਰੀ, ਕਹਿੰਦੀ ਜਿਹੜੇ ਫਿਦਾ ਹੋ ਜਾਂਦੇ ਆ, ਉਹ ਪਿੱਛਾ ਭੌਂ ਕੇ ਨਹੀਂ ਝਾਕਦੇ। ਸੋ ਮੈਂ ਗੱਲ ਧੀਆਂ ਦੀ ਸੁਣਾ ਦਿਆਂ, ਫਿਰ ਜਿਉਣ ਜੋਗੇ ਆ। ਸਤਿਕਾਰਯੋਗ ਬੀਬੀਆਂ ਬੈਠੀਆਂ। ਇੱਕ ਗਰੀਬ ਬਾਪ, ਉਹਦੀਆਂ ਚਾਰ ਧੀਆਂ ਸੀ, ਉਹਨੇ ਪੜ੍ਹਾਈਆਂ ਲਿਖਾਈਆਂ। ਜਦੋਂ ਵੱਡੀ ਕੁੜੀ ਨੇ ਪਲੱਸ 2 ਕੀਤੀ, ਉਹਨੇ ਹਟਾ ਲਈ, ਕਹਿੰਦਾ ਮੇਰੇ 'ਚ ਹੋਰ ਪੜ੍ਹਾਈ, ਪੈਸੇ ਹੈ ਨਹੀਂ, ਮੈਂ ਘਰ ਦਾ ਗੁਜ਼ਾਰਾ ਚਲਾਵਾਂ ਕਿ ਤੇਰੀ ਫੀਸ ਭਰਾਂ। ਸਕੂਲ ਦਾ ਐਡਾ ਸਟਾਫ ਮਿਹਨਤੀ, ਉਹ ਕਹਿੰਦੇ ਵੀ ਅਸੀਂ ਫੀਸ ਭਰਾਂਗੇ, ਹਟਾ ਨਾ। ਕੁੜੀ ਨੇ ਪਲੱਸ 2 ਕਰਕੇ ਲਾਅ ਕੀਤਾ, ਡਿਗਰੀ ਕੀਤੀ ਤੇ ਜੱਜ ਬਣ ਗਈ। ਇਲਾਕੇ 'ਚ ਚਰਚੇ ਦਾ ਵਿਸ਼ਾ, ਇੱਕ ਗਰੀਬ ਦੀ ਧੀ ਜੱਜ, ਇੱਕ ਗਰੀਬ ਦੀ ਧੀ ਜੱਜ। ਪਿੰਡ 'ਚ ਪ੍ਰੋਗਰਾਮ ਰੱਖਿਆ ਗਿਆ, ਕਲੱਬ ਦੇ ਮੈਂਬਰਾਂ ਨੇ ਸੋਚਿਆ ਵੀ ਕੁੜੀ ਦਾ ਬਾਪ ਨਹੀਂ ਆਇਆ। ਕਲੱਬ ਦੇ ਲੋਕ ਬਾਪ ਨੂੰ ਲੱਭਣ ਤੁਰ ਪਏ। ਬਾਪ ਵਿਚਾਰਾ ਕਿੱਥੇ, ਹੱਥ 'ਚ ਦਾਤੀ ਪੱਲੀ, ਕਿਸੇ ਖਾਲ 'ਚ ਘਾਹ ਖੋਤੀ ਜਾਂਦਾ ਹੈ ਵੀ ਮੱਝ ਨੂੰ ਪਾਊਂਗਾ। ਜਾ ਕੇ ਮੋਢਾ ਫੜਿਆ, ਉੱਠ ਭਾਈ ਸਕੂਲ 'ਚ ਚੱਲ, ਤੇਰੀ ਧੀ ਨੇ ਸਾਡੇ ਪਿੰਡ ਦਾ ਨਾਂ ਸੁਨਹਿਰੀ ਅੱਖਰਾਂ 'ਚ ਲਿਖਿਆ। ਕਹਿੰਦਾ ਮੈਥੋਂ ਬੋਲਿਆ ਨਹੀਂ ਜਾਣਾ, ਮੇਰਾ ਭੇਤ ਖੁੱਲ੍ਹ ਜੂ। ਕਲੱਬ ਦੇ ਮੈਂਬਰ ਧੱਕੇ ਨਾਲ ਲੈ ਗਏ ਜੀ। ਪੱਲੀ ਥੱਲੇ ਡਿੱਗ ਪਈ, ਹੱਥ 'ਚ ਦਾਤੀ ਤੇ ਸਟੇਜ ਤੇ ਖੜ੍ਹ ਕੇ ਕਹਿੰਦੇ ਬੋਲ। ਹੁਣ ਗਰੀਬ ਦਾ ਬਾਪ ਕੁਝ ਬੋਲ ਲਿਆ, ਨਾਲੇ ਆਪਣੀ ਤੇ ਧੀ ਦੀ ਕਹਾਣੀ ਦੱਸਦਾ ਹੈ। ਕਹਿੰਦਾ ਵੇ ਲੋਕੋ, ਮੈਂ ਸੱਚ ਕਹਾਣੀ ਦੱਸਦਾ ਹਾਂ, ਮੈਂ ਧੀਆਂ ਕਰਕੇ ਵਸਦਾ ਹਾਂ। ਵੇ ਲੋਕੋ, ਮੈਂ ਸੱਚ ਕਹਾਣੀ ਦੱਸਦਾ ਹਾਂ, ਮੈਂ ਧੀਆਂ ਕਰਕੇ ਵਸਦਾ ਹਾਂ। ਅੱਧ ਚੰਦਰੀ ਰੱਬ ਵੱਲ ਮੂੰਹ ਕਰ ਹੱਸਦੀ ਸੀ, ਅੰਗੂਠਾ ਜਾਂਦੀ ਚੱਬੀ ਸੀ। ਜਿਹੜੀ ਧੀ ਮੇਰੀ ਜੱਜ ਬਣੀ, ਇਹ ਮੈਨੂੰ ਝਾੜੀਆਂ ਵਿੱਚੋਂ ਲੱਭੀ ਸੀ। ਜਿਹੜੀ ਧੀ ਮੇਰੀ ਜੱਜ ਬਣੀ, ਇਹ ਮੈਨੂੰ ਝਾੜੀਆਂ ਵਿੱਚੋਂ ਲੱਭੀ ਸੀ। ਫਿਰ ਮੈਂ ਸੋਚਿਆ, ਇਹ ਕਮਲੀ ਕਿਤੇ ਕੁੱਤਿਆਂ ਦੇ ਮੂੰਹ ਆ ਜਾਂਦੀ, ਨੋਚ ਨੋਚ ਕੇ ਖਾ ਜਾਣਾ ਸੀ, ਹੋ ਜਾਣੀ ਸੀ ਜਾ ਜਾਂਦੀ, ਮਾਸ ਵੀ ਇਹਦਾ ਛੱਡਣਾ ਨਹੀਂ ਸੀ, ਨਾ ਛੱਡਣੀ ਇਹਦੀ ਕੋਈ ਹੱਡੀ ਸੀ। ਵੇ ਲੋਕੋ, ਜਿਹੜੀ ਧੀ ਮੇਰੀ ਜੱਜ ਬਣੀ, ਇਹ ਮੈਨੂੰ ਝਾੜੀਆਂ ਵਿੱਚੋਂ ਲੱਭੀ ਸੀ। ਇੱਥੇ ਲੋਕਾਂ ਨੂੰ ਪਰਖ ਨਹੀਂ, ਨਾ ਫੁੱਲਾਂ ਦੀ ਨਾ ਕੰਡਿਆਂ ਦੀ। ਮੈਂ ਅਣਖਾਂ ਦੀ ਗੱਲ ਨਹੀਂ ਕਰਦੀ, ਸੋਚ ਮਰ ਗਈ ਕੁਝ ਬੰਦਿਆਂ ਦੀ। ਪੁੱਤ ਹੁੰਦਾ ਕੋਈ ਨਾ ਸੁਣਦਾ, ਇਹ ਧੀ ਧਿਆਣੀ ਸੀ, ਇਹੀਓ ਗੱਲ ਦਿਲ ਮੇਰੇ ਤੇ ਵੱਜੀ ਸੀ। ਵੇ ਲੋਕੋ, ਜਿਹੜੀ ਧੀ ਮੇਰੀ ਜੱਜ ਬਣੀ, ਇਹ ਮੈਨੂੰ ਝਾੜੀਆਂ ਵਿੱਚੋਂ ਲੱਭੀ ਸੀ। ਫਿਰ ਕਵੀ ਲਿਖਦਾ ਹੈ, ਕਹਿੰਦਾ ਚੁੱਕ ਕੇ ਇਹਨੂੰ ਮੈਂ ਪਿੰਡ ਲੈ ਆਇਆ, ਘਰ ਵਾਲੀ ਨੇ ਵੀ ਦੁੱਧ ਛਾਤੀ ਦਾ ਪਿਲਾਇਆ, ਡਾਕਟਰ ਸੱਦ ਕੇ ਮੱਲ੍ਹਮ ਪੱਟੀ ਕਰਾਈ, ਰਗੜੀ ਜਿਹੜੀ ਇਹਨੇ ਅੱਡੀ ਸੀ। ਵੇ ਲੋਕੋ, ਜਿਹੜੀ ਧੀ ਮੇਰੀ ਜੱਜ ਬਣੀ, ਇਹ ਮੈਨੂੰ ਝਾੜੀਆਂ ਵਿੱਚੋਂ ਲੱਭੀ ਸੀ, ਇਹ ਮੈਨੂੰ ਝਾੜੀਆਂ ਵਿੱਚੋਂ ਲੱਭੀ ਸੀ। ਆਤਮਾ ਸਿਆਂ, ਇੱਕ ਮੱਖਣ ਬਰਾੜ ਸਾਹਿਬ ਨੇ ਇਦਾਂ ਦੀ